ਆਹ ਦੇਖ ਲਓ, ਭਾਰਤੀ ਜਨਤਾ ਪਾਰਟੀ ਮਨਰੇਗਾ ਦੀ ਥਾਂ ਤੇ ਨਵੇਂ ਕਾਨੂੰਨ ਜੀ ਰਾਮ ਜੀ ਦੇ ਨਾਂ ਤੇ ਲੋਕਾਂ ਨੂੰ ਗੁੰਮਰਾਹ, ਵਿਰੋਧੀ ਪਾਰਟੀਆਂ ਤੇ ਰਾਮ ਜੀ ਦੇ ਨਾਮ ਦਾ ਵਿਰੋਧ ਕਰਨ ਦਾ ਪ੍ਰਚਾਰ ਕਰਕੇ ਜਿੱਥੇ ਉਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈ, ਉੱਥੇ ਭਾਜਪਾ ਰਾਮ ਜੀ ਦੀ ਹਿਤੈਸ਼ੀ ਹੋਣ ਦਾ ਨਾਟਕ ਕਰਕੇ ਆਪਣਾ ਮਕਸਦ ਪੂਰਾ ਕਰਨ ਵਿੱਚ ਲੱਗੀ ਹੋਈ ਹੈ। ਜਿਸ ਬਿੱਲ ਉੱਤੇ ਭਾਰਤ ਦੇ ਰਾਸ਼ਟਰਪਤੀ ਨੇ ਹਸਤਾਖਰ ਕੀਤੇ ਹਨ, ਉਸ ਦਾ ਪੂਰਾ ਨਾਮ ਹੈ ਵਿਕਾਸ ਭਾਰਤ ਗਰੰਟੀ ਫਾਰ ਰੁਜ਼ਗਾਰ ਐਂਡ ਆਜੀਵਿਕਾ ਮਿਸ਼ਨ ਗ੍ਰਾਮੀਣ 2025। ਦੱਸੋ, ਇਸ ਵਿੱਚ ਕਿੱਥੇ ਸ੍ਰੀ ਰਾਮ ਜੀ ਦਾ ਨਾਮ ਹੈ? ਹੁਣ ਇੱਥੋਂ ਤੁਸੀਂ ਖੁਦ ਹੀ ਅੰਦਾਜ਼ਾ ਲਾ ਲਵੋ ਕਿ ਭਾਜਪਾ ਆਪਣਾ ਵੋਟ ਬੈਂਕ ਬਣਾਉਣ ਲਈ ਕਿੰਨਾ ਝੂਠ ਬੋਲਦੀ ਏ। VBG ਰਾਮ ਜੀ ਦੇ ਅਰਥ ਹਨ ਵੀ ਰਾਮ ਜੀ ਲਈ ਵਿਕਸਿਤ ਤੋਂ ਵੀ, ਭਾਰਤ ਤੋਂ ਬੀ, ਗਰੰਟੀ ਫਾਰ ਤੋਂ ਜੀ, ਰੁਜ਼ਗਾਰ ਤੋਂ ਆਰ, ਆਜੀਵਿਕਾ ਤੋਂ ਏ, ਮਿਸ਼ਨ ਤੋਂ ਐਮ, ਗ੍ਰਾਮੀਣ ਤੋਂ ਜੀ ਲੈ ਕੇ VBG ਰਾਮ ਜੀ ਬਣਾਇਆ ਹੈ। ਦੱਸੋ, ਇਸ ਦਾ ਸ੍ਰੀ ਰਾਮ ਜੀ ਨਾਲ ਕੀ ਸੰਬੰਧ ਹੈ? ਕੀ ਭਾਜਪਾ ਆਪਣੇ ਵੋਟ ਬੈਂਕ ਲਈ ਸ੍ਰੀ ਰਾਮ ਜੀ ਦਾ ਨਾਂ ਨਹੀਂ ਵਰਤ ਰਹੀ? ਵੱਧ ਘੱਟ ਕਿਹਾ ਗਿਆ ਹੋਵੇ ਤਾਂ ਦਾਸ ਨੂੰ ਖਿਮਾ ਕਰਨਾ। ਇਹ ਵੀਡੀਓ ਬਣਾਉਣ ਦਾ ਮਕਸਦ ਹੈ ਲੋਕਾਂ ਨੂੰ ਜਾਗਰੂਕ ਕਰਨਾ ਤੇ ਭਾਜਪਾ ਦੀ ਮਨਸ਼ਾ ਨੂੰ ਲੋਕਾਂ ਵਿੱਚ ਉਜਾਗਰ ਕਰਨਾ।